Good morning, my dear students. ਪਹਿਲਾਂ ਵਾਲੀ ਵੀਡੀਓ ਵਿੱਚ ਆਪਾਂ ਰੀਡਿੰਗ ਕੀਤੀ ਹੈ ਤਿੰਨ ਅੱਖਰੀ ਸ਼ਬਦਾਂ ਦੀ, ਤਾਂ ਹੁਣ ਆਪਾਂ ਵਰਕਸ਼ੀਟ ਕਰਾਂਗੇ। ਪੇਜ ਨੰਬਰ 25 ਓਪਨ ਕਰਨਾ ਤੁਸੀਂ। ਡੇ ਲਿਖੋਗੇ ਸ਼ੁੱਕਰਵਾਰ, date 6th month 11th year 2020। ਚਿੱਤਰ ਵੇਖ ਕੇ ਖਾਲੀ ਥਾਵਾਂ ਭਰੋ। ਮੀਨਸ ਜੋ ਚਿੱਤਰ ਬਣੇ ਹੋਏ ਹੈ, ਉਹਨਾਂ ਦੇ ਆਪਾਂ ਨਾਮ ਜੋ ਹੈ ਉਹ ਕੰਪਲੀਟ ਕਰਨੇ ਆ। ਲਾਈਕ ਬੱਲਬ, ਬਟ ਆਪਾਂ ਨੂੰ ਇੱਥੇ ਬੱਬਾ ਡੈਸ਼ ਬੱਬਾ, ਇੱਕ ਲੈਟਰ ਨਹੀਂ ਦਿੱਤਾ, ਇੱਕ ਅੱਖਰ ਨਹੀਂ ਦਿੱਤਾ, ਸੋ ਆਪਾਂ ਚਿੱਤਰ ਦੇਖ ਕੇ ਖਾਲੀ ਥਾਵਾਂ ਭਰਨੀਆਂ। ਕੀ ਹੈ ਇਹ? ਬੱਲਬ। ਤਾਂ ਆਪਾਂ ਇੱਥੇ ਕੀ ਲਿਖਾਂਗੇ? ਬੱਬਾ ਲੱਲਾ ਬੱਬਾ ਬੱਲਬ। ਬੱਬਾ ਲੱਲਾ ਬੱਬਾ ਬੱਲਬ। The next, ਕਰਦ। ਕਰਦ ਡੈਸ਼ ਰਾਰਾ ਦੱਦਾ ਰੱਦ। ਤਾਂ ਇੱਥੇ ਆਪਾਂ ਨੂੰ ਫਰਸਟ ਅੱਖਰ ਜਿਹੜਾ ਹੈਗਾ ਉਹ ਨਹੀਂ ਦਿੱਤਾ, ਤਾਂ ਆਪਾਂ ਇੱਥੇ ਕੀ ਲਿਖਾਂਗੇ? ਕਰਦ ਦਾ ਫਰਸਟ ਅੱਖਰ ਕਿਹੜਾ ਹੋਏਗਾ? ਕੱਕਾ। ਕੱਕਾ ਰਾਰਾ ਦੱਦਾ ਕਰਦ। ਕੱਕਾ ਰਾਰਾ ਦੱਦਾ ਕਰਦ। ਨੈਕਸਟ, ਸੜਕ। ਸੜਕ ਦੇ ਸਪੈਲਿੰਗ ਕੀ ਹੈ? ਸੱਸਾ ਡਾੜਾ ਕੱਕਾ ਸੜਕ। ਸੱਸਾ ਡਾੜਾ ਕੱਕਾ ਸੜਕ। ਇਹ ਕਿਹੜਾ ਫੁੱਲ ਬਣਿਆ ਹੋਇਆ? ਕਮਲ ਦਾ। ਤਾਂ ਇੱਥੇ ਕੱਕਾ ਮੰਮਾ ਲੱਲਾ, ਕੀ ਆਏਗਾ? ਲੱਲਾ। ਕੱਕਾ ਮੰਮਾ ਲੱਲਾ ਕਮਲ। ਕੱਕਾ ਮੰਮਾ ਲੱਲਾ ਕਮਲ। ਨੈਕਸਟ, ਨਮਕ। ਨੰਨਾ ਮੰਮਾ ਕੱਕਾ ਨਮਕ। ਨੰਨਾ ਮੰਮਾ ਕੱਕਾ ਨਮਕ। The next, ਮਗਰ। ਮੰਮਾ ਗੱਗਾ ਗੱਗਾ ਰਾਰਾ ਮਗਰ। ਮੰਮਾ ਗੱਗਾ ਰਾਰਾ ਮਗਰ। ਨੈਕਸਟ, ਤਸਵੀਰ ਵੇਖ ਕੇ ਠੀਕ ਸ਼ਬਦ ਦੇ ਸਾਹਮਣੇ ਠੀਕ ਦਾ ਨਿਸ਼ਾਨ ਲਗਾਓ। ਕੀ ਹੈ ਇਹ?
ਦੇਖੋ ਇੱਧਰ, ਕੱਕਾ ਨਾਣਾ ਕੱਕਾ ਕਣਕ, ਕੱਕਾ ਮੰਮਾ ਲੱਲਾ ਕਮਲ। ਕੀ ਹੈ ਇਹ? ਕਣਕ। ਤਾਂ ਇੱਥੇ ਕਣਕ ਦੇ ਸਾਹਮਣੇ ਠੀਕ ਦਾ ਨਿਸ਼ਾਨ ਲੱਗਾ ਹੋਇਆ, ਤਾਂ ਆਪਾਂ ਵੀ ਨੈਕਸਟ ਵਾਲੀ ਪਿਕਚਰ ਦੇਖ ਕੇ ਸੇਮ ਕਰਾਂ। ਇਹ ਕਿਹੜੀ ਪਿਕਚਰ ਬਣੀ ਹੋਈ ਹੈ? ਬਲਦ। ਬਲਦ ਦੇ ਸਪੈਲਿੰਗ ਕੀ ਹੈ? ਬੱਬਾ ਲੱਲੇ ਪੈਰ ਬਿੰਦੀ ਦੱਦਾ ਬਲਦ। ਨੀਚੇ ਕੀ ਲਿਖਿਆ? ਮੰਮਾ ਟੈਂਕਾ ਰਾਰਾ ਮਟਰ। ਤਾਂ ਸਹੀ ਵਾਲਾ ਕਿਹੜਾ? ਬਲਦ। ਬੱਬਾ ਲੱਲੇ ਪੈਰ ਬਿੰਦੀ ਦੱਦਾ ਬਲਦ। ਨੈਕਸਟ ਕੀ ਹੈ? ਕੱਕਾ ਲੱਲਾ ਮੰਮਾ ਕਲਮ, ਭੱਬਾ ਵਾਵਾ ਨੰਨਾ ਭਵਨ। ਕਿਹੜੀ ਪਿਕਚਰ ਬਣੀ ਹੋਈ ਹੈ ਇੱਥੇ? ਭਵਨ। ਤਾਂ ਆਪਾਂ ਕਿਸ ਦੇ ਸਾਹਮਣੇ ਟਿਕ ਕਰਾਂਗੇ? ਭਵਨ ਦੇ। ਭੱਬਾ ਵਾਵਾ ਨੰਨਾ ਭਵਨ। ਸੋ ਬੱਚਿਓ, ਤੁਸੀਂ ਵੀ ਆਪਣੀ ਬੁੱਕ ਤੇ ਇਸ ਤਰ੍ਹਾਂ ਪੇਜ ਨੰਬਰ 25 ਕੰਪਲੀਟ ਕਰਨਾ। Thank you.